ਹਲੋ ਹਾਰਾ ਜੇ ਪੁੱਤ ਤੇ ਪੂ ਆਜ ਪ੍ਰੋਗਰਾਮ ਬਣਾਇਆ ਹੀ ਤੇ ਹੀ ਆਉਣ ਲੱਗਾ ਸਾਰਾ ਡੱਬਰ ਤੇ ਤੋਂ ਜੀ ਸਦਕੇ ਆਓ ਪਤ ਜਦੋਂ ਮਰਜੀ ਆਓ ਸਬਜੀ ਵਧੀਆ ਜੀ ਘੈਂਡ ਜੀ ਬਣਾ ਛੱਡੀ ਰੋਟੀ ਨਾ ਕੋਈ ਗੱਲ ਨਹੀਂ ਪਤ ਸਬਜੀ ਤੇ ਮੈਂ ਕਿਤੇ ਐ ਸੋਣੀ ਬੜੀ ਤਿਆਰ ਕਰਕੇ ਰੱਖੀ ਆ ਬਣਾ ਵੀ ਨਹੀਂ ਆ ਮੈਂ ਦੁਪਹਿਰ ਹੀ ਆਜੋ ਉਹ ਸਬਜੀ ਬਣਾਈ ਕਿਹੜੀ ਊ ਸਬਜੀ ਦੀ ਤੇ ਤੂੰ ਗਾਲੀ ਛੱੜਦੇ ਨਾ ਹਾਂ ਤੂੰ ਨਾ ਕਿਹੇ ਹੋਟਲ ਟਾਬੇ ਕਿਹੇ ਵਿਆਹ ਸ਼ਾਦੀ ਚ ਇਹਦੀ ਸਬਜੀ ਨਹੀਂ ਖਾਦੀ ਹੋਣੀ ਉਹ ਸਬਜੀ ਦਾ ਨਾਮ ਤੇ ਹੋਊਗਾ ਕੋਈ ਫੜ ਤੇਰਾ ਬੜਾ ਖੁਸ਼ ਹੋ ਕੇ ਖਾਂਦਾ ਪੁੱਤ ਉਹ ਬਣਾਈ ਕਿਹੜੀ ਸਬਜੀ ਉਹਦਾ ਨਾਮ ਕੀ ਆ ਜੁੱਤੀ ਪਰਥਾ ਜੁੱਤੀ ਪਰਥਾ ਇਹ ਗੜੀ ਨਵੀਂ ਆਟਮ ਤੂੰ ਬਣਾ ਛੱਡੀ ਜੁੱਤੀ ਪਰਥਾ ਕਿਤੇ ਜੁੱਤੀਆਂ ਕੱਟ ਕੇ ਪਰਸ ਬਣਾਇਆਂ ਓਹੋ ਪੁੱਤ ਤੂੰ ਓਹੋ ਤੈਨੂੰ ਇਹ ਬਣਾਈ ਆ ਨਾ ਸਬਜੀ ਬੱਤੀ ਮਸਾਲੇ ਪਾ ਕੇ ਬਣਾਈ ਆ ਜੁੱਤੀ ਪਰਥਾ ੜੀ ਕਹਿਣੇ ਮੈਨੂੰ ਪਹਿਲਾਂ ਫੋਟੋ ਭੇਜ ਨਿਕਲਮ ਨਹੀਂ ਫੋਟੋ ਪੁੱਤ ਹਾਂ ਤੂੰ ਵੇਖ ਤੇ ਤੇਰੀ ਤੇ ਵੇਖ ਕੇ ਭੁੱਖ ਲੱਤ ਜਾਨੀ ਉਹ ਫੋਟੋ ਭੇਜ ਵਾ ਮੈਂ ਲਾਇਆ ਸਾਬਾ ਜੂਟਿਊਬ ਦੇ ਦੋਸਿਆਂ ਪਿੰਡਾਂ ਦੀਆਂ ਜਨਨੀਆਂ ਵੇਖਣ ਲੱਗ ਪਿਆ ਨਾ ਇਹ ਬੜਾ ਤਜਰਬੇ ਕਰਦੀਆਂ ਇਹ ਵੀ ਜੂਟਿਊਬ ਵਾਲਾ ਤਜਰਬੇ ਦੀ ਕਾੜੀ ਆ ਪੂਆ ਅਹੀਂ ਨਹੀਂ ਹੁਣਾਣਾ ਮੈਂ